ਬੰਬਈ ਦੇ ਵਿੱਚ ਮੇਰਾ ਇੱਕ ਕਲਾਸ ਫੈਲੋ ਮੈਨੂੰ ਕਹਿਣ ਲੱਗਾ, ਗਿਆਨੀ ਜੀ, ਜਦ ਵੀ ਤੁਸੀਂ ਇੱਥੇ ਆਣਾ ਹੈ ਤੇ ਸਾਡੇ ਘਰ ਚਾਹ ਪੀਣੀ ਹੈ ਜ਼ਰੂਰ। ਮੈਂ ਕਿਹਾ, ਅੱਛਾ, ਕੋਈ ਗੱਲ ਨਹੀਂ, ਬਚਨ ਕਰਦੇ ਹਾਂ, ਤੂੰ ਬਚਪਨ ਦਾ ਸਾਥੀ ਹੈ, ਇਕੱਠੇ ਤੇਰੇ ਨਾਲ ਪੜ੍ਹਦੇ ਰਹੇ ਖਾਲਸਾ ਸਕੂਲ ਦੇ ਵਿੱਚ, ਤੇਰਾ ਸੁਭਾਅ ਵੀ ਬੜਾ ਚੰਗਾ ਸੀ ਤੇ ਪੁਰਾਣੀਆਂ ਯਾਦਾਂ ਤੂੰ ਤਾਜ਼ੀ ਕਰ ਲਈਆਂ। ਤੇ ਮੈਂ ਕਿਹਾ, ਮੈਂ ਨਵੰਬਰ ਦੇ ਮਹੀਨੇ 'ਚ ਹਰ ਸਾਲ ਇੱਥੇ ਆਉਣਾ ਹੁੰਦਾ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਗੁਰਪੁਰਬ ਤੇ, ਚੱਲਿਆ ਕਰਾਂਗੇ ਤੇਰੇ ਸਾਥੀਆਂ ਨੂੰ ਨਾਲ ਲੈ ਕੇ। ਜਿਉਂ ਉਸਦੇ ਘਰ ਗਏ ਨਾ ਤੇ ਉਹ ਲੱਗਾ ਮਕਾਨ ਦਿਖਾਉਣ। ਕਹਿੰਦਾ, ਗਿਆਨੀ ਜੀ, ਚਾਹ ਬਾਅਦ 'ਚ ਪੀਆਂਗੇ, ਪਹਿਲੇ ਮੇਰਾ ਮਕਾਨ ਵੇਖ। ਇੱਕ ਕਮਰਾ ਦਿਖਾਇਆ, ਦੂਜਾ ਦਿਖਾਇਆ, ਤੀਜਾ ਦਿਖਾਇਆ, ਇੱਕ ਇੱਕ ਦੀ ਵਿਆਖਿਆ ਕਰਿਆ ਜਾਏ, ਮੈਂ ਟਾਈਲਾਂ ਫਲਾਣੀ ਥਾਂ ਤੋਂ ਲੈਣੀਆਂ ਨੇ, ਇਹ ਜਿਹੜੀ ਦੀਵਾਰ ਤੁਸੀਂ ਦੇਖੋ, ਜਿਹੜੀ ਮੈਂ ਚਿੱਤਰਕਾਰੀ ਕਰਾਈ ਹੈ, ਫਲਾਣੀ ਥਾਂ ਤੋਂ ਚਿੱਤਰਕਾਰ ਮੰਗਾਇਆ। ਕਿ ਗੱਲ ਦੀ ਵਿਆਖਿਆ ਕਰੇ ਤੇ ਮੈਨੂੰ ਕੱਖ ਸਮਝ ਨਾ, ਕਿਉਂਕਿ ਹੁਣ ਬਿਲਡਿੰਗ ਬਣਾਉਣ ਦਾ ਕੰਮ ਨਾ ਅਸੀਂ ਕਦੀ ਕੀਤਾ ਤੇ ਨਾ ਇੰਨੀ ਸਮਝ ਕੋਈ ਇੰਜੀਨੀਅਰ ਸਮਝੇ। ਤੇ ਬੜੀ ਲੰਬੀ ਚੌੜੀ ਵਿਆਖਿਆ ਤੇ ਸਿਰ ਦਾ ਬੋਝ ਬਣ ਗਈ। ਖੈਰ, ਚਾਹ ਤੇ ਉਸਨੇ ਪਿਲਾਈ, ਲੇਕਿਨ ਮੈਂ ਇੱਕ ਅਨੁਭਵ ਲੈ ਲਿਆ ਵੀ ਮਕਾਨ ਇਹਨੇ ਰਹਿਣ ਵਾਸਤੇ ਨਹੀਂ ਬਣਾਇਆ, ਦਿਖਾਉਣ ਵਾਸਤੇ ਬਣਾਇਆ। ਤੇ ਇੱਥੇ ਮੇਰੀ ਤਰ੍ਹਾਂ ਜਿਹੜਾ ਵੀ ਨਵਾਂ ਨਵਾਂ ਚਾਹ ਪੀਣ ਆਇਆ, ਉਹਦੀ ਖੈਰ ਕੋਈ ਨਹੀਂ। ਇਹਨਾਂ ਸਾਰੇ ਕਮਰਿਆਂ 'ਚ ਘੁੰਮਣਾ ਹੀ ਪੈਣਾ ਉਹਨੂੰ, ਪਰਕਰਮਾ ਕਰਨੀ ਪੈਣੀ। ਪਕੜ ਰਸੇ ਜਾ ਰਸ ਘੋੜੇ ਮੰਦਰ, ਉਹਦੇ ਵਾਸਤੇ ਮਕਾਨ ਰਸ ਬਣ ਗਏ। ਤੇ ਇਹੋ ਜਿਹੀਆਂ ਤੇ ਬੰਦੇ ਨੂੰ ਅੱਠੇ ਪਹਿਰ ਮਕਾਨ ਚੇਤੇ ਆਉਣਾ, ਰਾਮ ਥੋੜੀ ਚੇਤੇ ਆਉਣਾ, ਨਾਮ ਥੋੜੀ ਚੇਤੇ ਆਏ, ਮਕਾਨ ਚੇਤੇ ਆਏ। ਤੋ ਮੈਂ ਅਰਜ਼ ਕਰਨਾ ਕੋ ਗਾਲਬਨ ਮੈਂ ਬਾਈ ਤੇਈ ਸਾਲ ਤੋਂ ਲਗਾਤਾਰ ਬੰਬੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਗੁਰਪੁਰਬ ਤੇ ਕਿਸੇ ਮਹਾਂਪੁਰਸ਼ ਨਾਲ ਕੀਤੇ ਬਚਨ ਦੇ ਮੁਤਾਬਕ ਪਹੁੰਚਦਾ ਹੁੰਦਾ ਹਰ ਸਾਲ। ਫਿਰ ਪਹੁੰਚਿਆ ਤੇ ਫਿਰ ਉਹ ਆਇਆ, ਕਹਿੰਦਾ, ਗਿਆਨੀ ਜੀ, ਚੱਲਣਾ, ਵੈਦਾ ਯਾਦ ਹੈ? ਮੈਂ ਕਿਹਾ, ਮੈਨੂੰ ਬਿਲਕੁਲ ਯਾਦ ਹੈ ਵੈਦਾ, ਚੱਲਾਂਗੇ। ਤੇ ਨਾਲ ਜਿਹੜਾ ਰਾਗੀ ਜੱਥਾ ਸੀ, ਕਹਿਣ ਲੱਗੇ, ਗਿਆਨੀ ਜੀ, ਇਹ ਮਕਾਨ ਦਿਖਾਵੇਗਾ। ਮੈਂ ਕਿਹਾ, ਨਹੀਂ, ਉਹ ਦਿਖਾ ਚੁੱਕਿਆ, ਮੈਂ ਫਿਕਰ ਨਾ ਕਰੋ, ਤੁਸੀਂ ਫਿਕਰ ਨਾ ਕਰੋ, ਉਹ ਦਿਖਾ ਚੁੱਕਿਆ, ਪਿਛਲੇ ਸਾਲ ਗੱਲ ਨਿਬੜ ਗਈ। ਤੇ ਜਿਉਂ ਘਰ ਪਹੁੰਚੇ ਨਾ, ਤੇ ਕਹਿਣ ਲੱਗੇ, ਗਿਆਨੀ ਜੀ, ਅਸੀਂ ਉੱਪਰ ਵੀ ਬਣਾਇਆ, ਦੂਸਰੀ ਮੰਜ਼ਿਲ ਬਣਾਈ, ਦੂਸਰੀ ਮੰਜ਼ਿਲ ਬਣਾਈ। ਮੈਂ ਕਿਹਾ, ਲੈ ਹੁਣ ਤੇ ਉੱਪਰ ਪੌੜੀਆਂ ਚੜ੍ਹਨੀਆਂ ਪੈਣੀਆਂ ਨੇ, ਪਤਾ ਨਹੀਂ ਕਿੰਨਾ ਘੁਮਾਏਗਾ। ਔਰ ਯਕੀਨ ਜਾਣੋ, ਚਾਲੀ ਪੰਜਾਹ ਮਿੰਟ ਸਿਰ ਖਪਾਉਂਦਾ ਰਿਹਾ ਇੱਕ ਇੱਕ ਚੀਜ਼ ਦਾ। ਉੱਥੇ ਮੈਨੂੰ ਬਾਰ-ਬਾਰ ਖਿਆਲ ਆਇਆ ਵੀ ਇਸ ਬੰਦੇ ਤੇ ਤਰਸ ਕਰਨਾ ਚਾਹੀਦਾ, ਇਹਨੂੰ ਅੱਠੇ ਪਹਿਰ ਮਕਾਨ ਚਾਹੀਦੇ, ਰਸ ਬਣ ਗਿਆ, ਮਕਾਨ ਰਸ ਬਣ ਗਿਆ। ਕਿਸੇ ਵਾਸਤੇ ਅਸਵਾਰੀ ਕੋਈ ਮੋਟਰ ਕਾਰ ਰਸ ਹੋ ਸਕਦੀ, ਕਿਸੇ ਵਾਸਤੇ ਸ਼ੱਕਰ ਰਸ ਹੋ ਸਕਦੀ, ਕਿਸੇ ਵਾਸਤੇ ਮਾਸ ਰਸ ਹੋ ਸਕਦਾ ਹੈ, ਕਿਸੇ ਵਾਸਤੇ ਸੋਨਾ ਰਸ ਹੋ ਸਕਦਾ ਹੈ, ਕਿਸੇ ਵਾਸਤੇ ਚਾਂਦੀ ਰਸ ਹੋ ਸਕਦਾ ਹੈ, ਕਿਸੇ ਵਾਸਤੇ ਕੱਪੜੇ ਰਸ। ਜਿਹੜੀ ਚੀਜ਼ ਰਸ ਬਣ ਗਈ ਹੈ, ਉਹ ਨਾਮ ਰਸ ਨਹੀਂ ਲੈਣ ਦੇਵੇ, ਐਨੀ ਮੈਲ ਕਰਦੇ ਵਿਘਨ ਪਾ ਦੇਵੇ। ਔਰ ਯਕੀਨ ਜਾਣੋ, ਉਹਨੇ ਤੀਜੀ ਦਫਾ ਵੀ ਕਿਹਾ ਤੀਸਰੇ ਸਾਲ, ਪਰ ਐਤਕੀ ਮੈਂ ਵੀ ਪੂਰੀ ਤਿਆਰੀ ਕਰ ਲਈ। ਮੈਂ ਕਿ ਜੇ ਉਹਨੇ ਹੁਣ ਦਿਖਾਉਣ ਦੀ ਤਿਆਰੀ ਕੀਤੀ ਤੇ ਆਪਾਂ ਵੀ ਤਿਆਰੀ ਕਰਕੇ ਜਾਈਏ। ਉਹ ਐਤਕੀ ਉਸਨੇ ਸਿਲਸਿਲਾ ਬਦਲਿਆ, ਕਹਿੰਦਾ, ਗਿਆਨੀ ਜੀ, ਅਸੀਂ ਇੱਕ ਬਗੀਚਾ ਲਾਇਆ ਇਸ ਕੋਠੀ ਵਿੱਚ ਤੇ ਤੁਹਾਨੂੰ ਦਿਖਾਣਾ ਹੈ। ਤੇ ਮੈਨੂੰ ਕਹਿਣ ਲੱਗੇ, ਜਿਹੜੀ ਤੁਸੀਂ ਘਾਸ ਵੇਖਦੇ ਪਏ ਹੋ ਨਾ, ਇਹ ਅਸੀਂ ਸਪੈਸ਼ਲੀ ਮੰਗਾਈ ਹੈ ਕਸ਼ਮੀਰ ਤੋਂ, ਇਹਦੇ ਉੱਤੇ ਤੁਸੀਂ ਬੈਠੋਗੇ ਤੇ ਜਿਵੇਂ ਕਾਲੀਨ ਤੇ ਬੈਠ ਗਏ। ਤੇ ਮੈਂ ਕਿਹਾ, ਪਿੰਡਾਂ 'ਚ ਬਥੇਰੀ ਖੜੀ ਹੈ, ਆਮ ਖੜੀ ਹੈ, ਮੱਝਾਂ ਚਰਦੀਆਂ ਪਈਆਂ ਨੇ, ਗਊਆਂ ਚਰਦੀਆਂ ਪਈਆਂ, ਇਹਦੇ 'ਚ ਤੇ ਕੋਈ ਖਾਸੀਅਤ ਕੋਈ ਨਹੀਂ। ਫਿਰ ਉਹਨੇ ਮੈਨੂੰ ਕੁਝ ਫੁੱਲ ਦਿਖਾਏ ਤੇ ਮੈਂ ਕਿਹਾ, ਹੇਮਕੁੰਟ ਸਾਹਿਬ ਜਾਈਏ ਨਾ, ਰਸਤੇ 'ਚ ਪਹਾੜਾਂ ਦੇ ਪਹਾੜ ਭਰੇ ਪਏ ਨੇ ਨਾ ਫੁੱਲਾਂ ਨਾਲ, ਕੋਈ ਵਡਿਆਈ ਥੋੜੀ ਹੈ, ਕੁਝ ਵੀ ਨਹੀਂ ਹੈ। ਪੰਜ ਸੱਤ ਚੀਜ਼ਾਂ ਉਹਨੇ ਮੈਨੂੰ ਹੋਰ ਦਿਖਾਈਆਂ ਖਾਸ, ਤੇ ਮੈਂ ਹਰ ਇੱਕ ਚੀਜ਼ ਨੂੰ ਭੰਡ ਦਿੱਤਾ। ਮੁੜ ਕੇ ਉਸਨੇ ਕਦੀ ਚਾਹ ਨਹੀਂ ਆਖੀ ਤੇ ਨੇੜੇ ਵੀ ਨਹੀਂ ਆਇਆ।